Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ bikramjit Singh, ਟੀ ਟਾਈਮ ਨਿਊਜ਼ ਲੈ ਕੇ ਹਾਜ਼ਰ ਹਾਂ। ਨਿੱਤ ਵਰਤੋਂ ਵਾਲੀਆਂ ਵਸਤਾਂ ਤੇ ਇਸ਼ਤਿਹਾਰਾਂ ਤੇ ਸੁਪਰੀਮ ਕੋਰਟ ਹੋਇਆ ਸਖਤ। ਨਿੱਜਰ ਮਾਮਲੇ 'ਚ ਰਿਪੋਰਟਿੰਗ ਕਰਨ ਵਾਲੀ ਪੱਤਰਕਾਰ ਨੇ ਭਾਰਤ ਛੱਡਿਆ। ਕਾਂਗਰਸ ਤੀਜੀ ਸੂਚੀ ਨੂੰ ਦੇਵੇਗੀ ਅੰਤਮ ਛੋਹਾਂ। ਕੇਜਰੀਵਾਲ 7 ਤੱਕ ਨਿਆਂਇਕ ਹਿਰਾਸਤ 'ਚ। ਵੀਵੀਪੈਟ ਨਾਲ ਵੋਟਾਂ ਦੇ ਮਿਲਾਨ ਮਾਮਲੇ 'ਚ ਸੁਪਰੀਮ ਕੋਰਟ ਅੱਜ ਕਰ ਸਕਦਾ ਹੈ ਹਦਾਇਤਾਂ। ਡਿਫਾਲਟਰਾਂ ਵਿਰੁੱਧ ਲੁੱਕ ਆਊਟ ਸਰਕੂਲਰ ਜਾਰੀ ਨਹੀਂ ਕਰ ਸਕਦੇ ਸਰਕਾਰੀ ਬੈਂਕ, ਇਹ ਬਿਆਨ ਹੈ ਹਾਈ ਕੋਰਟ ਵੱਲੋਂ। ਕਾਂਗਰਸ ਦਲਿਤਾਂ ਦਾ ਰਾਖਵਾਂਕਰਨ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ, ਇਹ ਬਿਆਨ ਹੈ ਨਰਿੰਦਰ ਮੋਦੀ ਵੱਲੋਂ। 25 ਨੂੰ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਕਾਰਜਕਾਲ ਹੋਵੇਗਾ ਖਤਮ। ਖਰਾਬ ਮੌਸਮ ਨੇ ਕਿਸਾਨਾਂ ਦੀ ਵਧਾਈ ਚਿੰਤਾ। ਬੀਜੇਪੀ ਉਮੀਦਵਾਰ ਦਾ ਕਿਸਾਨਾਂ ਵੱਲੋਂ ਵਿਰੋਧ ਜਾਰੀ। ਫਰੀਦਕੋਟ ਕਾਂਗਰਸ ਉਮੀਦਵਾਰ ਸਾਹਿਕੋ ਵਿਰੁੱਧ ਬਾਗੀ ਸੁਰ ਉੱਠੇ। ਭਾਜਪਾ ਦੀ ਹਕੂਮਤ ਤਾਨਾਸ਼ਾਹ ਵਰਗੀ, ਇਹ ਬਿਆਨ ਹੈ ਰਾਜਾ ਵੜਿੰਗ ਵੱਲੋਂ। ਸਵਰਾਜ ਟਰੈਕਟਰ ਵੱਲੋਂ ਪੰਜ ਨਵੇਂ ਮਾਡਲ ਕੀਤੇ ਲਾਂਚ। ਕਿਸਾਨਾਂ ਨੂੰ ਅਜੇ ਤੱਕ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ, ਇਹ ਬਿਆਨ ਹੈ ਪ੍ਰਤਾਪ ਸਿੰਘ ਬਾਜਵਾ ਵੱਲੋਂ। ਸਰਕਾਰ ਬਣਨ ਤੇ ਪੱਛਮੀ ਉੱਤਰ ਪ੍ਰਦੇਸ਼ ਨੂੰ ਵੱਖਰਾ ਸੂਬਾ ਬਣਾਉਣ ਲਈ ਕਦਮ ਚੁੱਕਾਂਗੇ, ਮਾਇਆਵਤੀ। ਕਾਂਗਰਸ ਨੇ ਦੇਸ਼ ਦਾ ਧਰਮ ਨਿਰਪੱਖ ਤਾਣਾ ਬਾਣਾ ਤਬਾਹ ਕੀਤਾ, ਇਹ ਬਿਆਨ ਹੈ ਰਾਜਨਾਥ ਵੱਲੋਂ। ਐਰੀਜ਼ੋਨਾ ਸੜਕ ਹਾਦਸੇ ਵਿੱਚ ਦੋ ਭਾਰਤੀ ਵਿਦਿਆਰਥੀ ਹਲਾਕ। ਕੈਨੇਡਾ ਮਹਿਲਾ ਸਣੇ ਤਿੰਨ ਵਿਦਿਆਰਥੀਆਂ ਨੇ ਠੇਕੇ ਤੋਂ ਸ਼ਰਾਬ ਲੁੱਟੀ। ਡਾਕਟਰ ਬਲਬੀਰ ਵੱਲੋਂ ਮੰਡੀਆਂ ਦਾ ਕੀਤਾ ਦੌਰਾ। ਅਕਾਲੀ ਦਲ ਲੀਡ ਕਰੇਗਾ, ਇਹ ਬਿਆਨ ਹੈ ਐਨਕੇ ਸ਼ਰਮਾ ਵੱਲੋਂ। ਭਾਜਪਾ ਨੇ 10 ਸਾਲਾਂ 'ਚ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਪ੍ਰਿਯੰਕਾ ਗਾਂਧੀ। ਭਾਜਪਾ ਆਗੂਆਂ ਦੇ ਭਾਸ਼ਣਾਂ ਤੋਂ ਪ੍ਰਤੱਖ ਹੋਣ ਲੱਗੇ ਚੋਣ ਨਤੀਜਿਆਂ ਦੇ ਰੁਝਾਨ, ਇਹ ਬਿਆਨ ਹੈ ਅਖਿਲੇਸ਼ ਯਾਦਵ ਵੱਲੋਂ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਪੰਜਾਬ ਦੇ ਚੋਣ ਅਖਾੜੇ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਐਲਾਨ ਕਰ ਦਿੱਤੇ ਗਏ ਨੇ, ਲੇਕਿਨ ਕਾਂਗਰਸ ਵੱਲੋਂ ਅਜੇ ਵੀ ਪੰਜ ਹਲਕਿਆਂ ਦੇ ਵਿੱਚ ਐਲਾਨ ਹੋਣਾ ਬਾਕੀ ਹੈ, ਉਹਨਾਂ ਉਮੀਦਵਾਰਾਂ ਦਾ ਐਲਾਨ ਕਰਨਾ ਹੈ। ਸੋ ਅੱਜ ਵੀ ਨਿਊਜ਼ਪੇਪਰ ਦੇ ਵਿੱਚ ਆਇਆ ਵੀ ਅੰਤਮ ਜਿਹੜੀਆਂ ਛੋਹਾਂ ਨੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਉਮੀਦਵਾਰ ਉਤਾਰਨੇ ਨੇ, ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਇਲਾਕਿਆਂ ਦੀ ਗੱਲ ਕਰਾਂ ਤਾਂ ਮੈਂ ਫਿਰੋਜ਼ਪੁਰ ਦੇ ਵਿੱਚ ਸ਼ੇਰ ਸਿੰਘ ਜਿਹੜੇ ਘੁਬਾਇਆ ਨੇ, ਉਹਨਾਂ ਦਾ ਨਾਮ ਉੱਪਰ ਆ ਰਿਹਾ ਹੈ। ਖਡੂਰ ਸਾਹਿਬ ਦੀ ਸੀਟ ਦੇ ਉੱਪਰ ਜਿਹੜਾ ਹੈਗਾ ਗੁਰਜੀਤ ਸਿੰਘ ਜਿਹੜੀ ਫੈਮਿਲੀ ਹੈ, ਉਹਨਾਂ ਦਾ ਨਾਮ ਵੀ ਆ ਰਿਹਾ ਹੈ। ਜੇ ਗੱਲ ਕਰੀਏ ਲੁਧਿਆਣਾ ਤੋਂ ਤੇ ਭਾਰਤ ਭੂਸ਼ਣ ਆਸ਼ੂ ਨੇ। ਅਨੰਦਪੁਰ ਤੋਂ ਵੀ ਜਿਹੜਾ ਗੁਰਜੀਤ ਸਿੰਘ ਜਿਹੜਾ ਹੈਗਾ ਪਰਿਵਾਰ ਹੈ, ਉਹਨਾਂ ਦੀ ਟਿਕਟ ਦੀ ਦਾਅਵੇਦਾਰੀ ਜਤਾਈ ਜਾ ਰਹੀ ਹੈ। ਸੋ ਗੁਰਦਾਸਪੁਰ ਦੀ ਗੱਲ ਕਰੀਏ ਤੇ ਉੱਥੇ ਪਾਹੜਾ ਤੇ ਸੁਖਜਿੰਦਰ ਸਿੰਘ ਰੰਧਾਵਾ ਵੀ ਵੱਡੇ ਜਿਹੜੇ ਦਾਅਵੇਦਾਰ ਨੇ। ਸੋ ਕਾਂਗਰਸ ਦੀਆਂ ਹੁਣ ਤੱਕ ਜਿਹੜੀਆਂ 8 ਸੀਟਾਂ ਦਾ ਐਲਾਨ ਹੋ ਚੁੱਕਿਆ ਹੈ। ਉਹਨਾਂ ਸੀਟਾਂ ਦੇ ਵਿੱਚ ਜਿਹੜੇ ਧਰਮਵੀਰ ਜਿਹੜੇ ਗਾਂਧੀ ਨੇ, ਉਹ ਕਾਂਗਰਸ ਦੇ ਵਿੱਚ ਪ੍ਰਵੇਸ਼ ਕੀਤਾ ਸੀ, ਸੋ ਇੱਥੋਂ ਫਾਈਟ ਕਰ ਰਹੇ ਨੇ। ਸੋ ਧਰਮਵੀਰ ਗਾਂਧੀ ਦੀ ਜਿਹੜੀ ਅੰਦਰਲੀ ਰਿਪੋਰਟ ਆ ਰਹੀ ਹੈ, ਚਾਹੇ ਬਾਹਰਲੀ ਰਿਪੋਰਟ ਆ ਰਹੀ ਹੈ, ਸੋ ਧਰਮਵੀਰ ਜਿਹੜੇ ਗਾਂਧੀ ਨੇ ਇੱਕ ਚੰਗੇ ਫਾਈਟਰ ਵਜੋਂ ਵਿਚਰ ਰਹੇ ਨੇ, ਉਹਨਾਂ ਨੇ ਆਪਣਾ ਜਿਹੜਾ ਚੋਣ ਪ੍ਰਚਾਰ ਹੈ ਭਖਾ ਦਿੱਤਾ ਹੈ। ਉਧਰੋਂ ਮਹਾਰਾਣੀ ਪਰਨੀਤ ਕੌਰ ਵੀ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਉਹਨਾਂ ਦਾ ਵਿਰੋਧ ਬਾਸ਼ ਹੁੰਦਾ ਵੀ ਨਜ਼ਰ ਆ ਰਿਹਾ ਹੈ। ਐਨਕੇ ਜਿਹੜੇ ਸ਼ਰਮਾ ਨੇ, ਉਹਨਾਂ ਨੇ ਵੀ ਆਪਣਾ ਚੋਣ ਪ੍ਰਚਾਰ ਭਖਾ ਦਿੱਤਾ ਹੈ, ਪਰ ਉਹਨਾਂ ਦਾ ਕਿਤੇ ਵੀ ਵਿਰੋਧ ਬਾਸ਼ ਵਾਲਾ ਇਦਾਂ ਦਾ ਕੋਈ ਵੀ ਸਿੰਪਟਮ, ਜਿਹੜਾ ਸੰਕੇਤ ਅਜੇ ਤੱਕ ਨਜ਼ਰ ਨਹੀਂ ਆਇਆ। ਡਾਕਟਰ ਬਲਬੀਰ ਵੱਲੋਂ ਵੀ ਆਪਣਾ ਚੋਣ ਪ੍ਰਚਾਰ ਜਾਰੀ ਹੈ। ਸੋ ਸੰਗਰੂਰ ਦੀ ਗੱਲ ਕਰੀਏ, ਸੋ ਸੰਗਰੂਰ ਸੀਟ ਦੇ ਉੱਪਰ ਜਿਹੜਾ ਹੈਗਾ ਮੁਕਾਬਲਾ ਇਸ ਵਾਰੀ ਨਿਵੇਕਲਾ ਹੋਵੇਗਾ, ਕਿਉਂਕਿ ਸੁਖਪਾਲ ਸਿੰਘ ਜਿਹੜੇ ਖਹਿਰਾ ਨੇ, ਉਹ ਕਾਂਗਰਸ ਵੱਲੋਂ ਉਮੀਦਵਾਰ ਨੇ, ਮੀਤ ਹੇਅਰ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ, ਝੁੰਦਾ ਅਕਾਲੀ ਦਲ ਵੱਲੋਂ ਨੇ। ਉਧਰੋਂ ਢੀਂਡਸਾ ਵੱਲੋਂ ਬਗਾਵਤ ਹੋਈ ਸੀ, ਸੁਖਬੀਰ ਬਾਦਲ ਨਾਲ ਇੱਕ ਮੀਟਿੰਗ ਕੀਤੀ ਗਈ ਸੀ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਟਿਕਟ ਦਾ ਉੱਥੇ ਹੱਕ ਬਣਦਾ ਸੀ, ਉਹਨਾਂ ਵੱਲੋਂ ਜਿਤਾਇਆ ਗਿਆ ਸੀ। ਬੀਜੇਪੀ ਵੱਲੋਂ ਅਜੇ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਹੋਇਆ। ਸੋ ਸੰਗਰੂਰ ਮੁੱਖ ਮੰਤਰੀ ਦਾ ਆਪਣਾ ਹਲਕਾ ਹੈ, ਇਸ ਕਰਕੇ ਸੰਗਰੂਰ ਵੀ ਜਿਹੜੀ ਹਾਟ ਸੀਟ ਬਣੀ ਹੋਈ ਹੈ। ਸੋ ਸੰਗਰੂਰ ਦੇ ਵਿੱਚ ਇਸ ਵਾਰੀ ਜਿਹੜੇ ਮੁਕਾਬਲੇ ਨੇ ਬੜੇ ਮਤਲਬ ਸਖਤ, ਰੌਚਕ ਤੇ ਦਿਲਚਸਪ ਜਿਹੜੇ ਮੁਕਾਬਲੇ ਹੋਣਗੇ। ਇਸ ਦੇ ਨਾਲ ਹੀ ਜਲੰਧਰ ਦੇ ਵਿੱਚ ਜਿਹੜਾ ਹੈਗਾ ਕੇਪੀ ਨੂੰ ਜਿਹੜੀ ਹੈਗੀ ਹੈ ਅਕਾਲੀ ਦਲ ਵੱਲੋਂ ਟਿਕਟ ਦੇ ਦਿੱਤੀ ਗਈ ਹੈ। ਇਸ ਦੇ ਨਾਲ ਜਿਹੜਾ ਮੁਕਾਬਲਾ ਉੱਥੇ ਵੀ ਬੜਾ ਹੋਰ ਤਰ੍ਹਾਂ ਦਾ ਹੋ ਗਿਆ, ਕਿਉਂਕਿ ਲੰਬਾ ਸਮਾਂ ਤੋਂ ਜਿਹੜੀ ਜਲੰਧਰ ਜਿਹੜੀ ਉਮੀਦਵਾਰੀ ਦੀ ਜਿਹੜੀ ਟਿਕਟ ਹੈ, ਜੇਤੂ ਰਹੇ ਨੇ 15 ਵਾਰ, 20 ਵਾਰੀ ਹੁਣ ਤੱਕ ਜਲੰਧਰ 'ਚ ਚੋਣਾਂ ਹੋਈਆਂ ਨੇ, 15 ਵਾਰ ਕਾਂਗਰਸ ਉੱਥੋਂ ਜੇਤੂ ਰਹੀ ਹੈ। ਸੋ ਇਸ ਵਾਰੀ ਵੱਡੀ ਉਥਲ ਪੁਥਲ ਹੋਈ ਹੈ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੱਖ-ਵੱਖ ਪਾਰਟੀਆਂ ਵਿੱਚ ਗਏ ਨੇ, ਉਹਨਾਂ ਵੱਲੋਂ ਟਿਕਟ ਨਵਾਜ਼ ਦਿੱਤੀ ਗਈ ਹੈ। ਚੰਨੀ ਵੀ ਉੱਥੋਂ ਦੇ ਜਲੰਧਰ ਦੇ ਮੁਹੱਲਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਆਪਣੇ ਚੋਣ ਪ੍ਰਚਾਰ ਦੇ ਲਈ ਨਿਕਲੇ ਹੋਏ ਨੇ। ਅਨੰਦਪੁਰ ਸਾਹਿਬ ਦੀ ਵੀ ਜਿਹੜੀ ਹਜੇ ਟਿਕਟ ਦਾ ਫੈਸਲਾ ਹੋਣਾ ਹੈ। ਸੋ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ ਫਾਈਟ ਕਰ ਰਹੇ ਨੇ, ਉੱਥੇ ਕਾਂਗਰਸ ਵੱਲੋਂ ਜੇ ਟਿਕਟ ਦਿੱਤੀ ਜਾਣੀ ਹੈ। ਸੋ ਵੇਖਣਾ ਹੋਵੇਗਾ ਵੀ ਕਾਂਗਰਸ ਦੀਆਂ ਜਿਹੜੀਆਂ ਹੁਣ ਟਿਕਟਾਂ ਦਾ ਐਲਾਨ ਹੋਣਾ ਹੈ, ਇਸ ਐਲਾਨ ਤੋਂ ਬਾਅਦ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ MRI ਹੋ ਜਾਏਗੀ, ਲਗਭਗ ਸਾਰੀਆਂ ਸੀਟਾਂ ਦਾ ਜਿਹੜਾ ਦ੍ਰਿਸ਼ ਹੈ ਉਹ ਸਾਹਮਣੇ ਆ ਜਾਵੇਗਾ। ਸੋ ਬੀਜੇਪੀ ਦੇ ਉਮੀਦਵਾਰ ਜਿਹੜੇ ਨੇ ਭਾਵੇਂ ਕਿ ਚੋਣ ਮੈਦਾਨ ਵਿੱਚ ਡਟੇ ਹੋਏ ਨੇ, ਕਿਤੇ ਨਾ ਕਿਤੇ ਵਿਰੋਧ ਬਾਸ਼ ਹੋ ਰਿਹਾ, ਲੇਕਿਨ ਆਪਣੇ ਪ੍ਰਚਾਰ ਦੇ ਵਿੱਚ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਛੱਡ ਰਹੇ। ਸੋ ਪਟਿਆਲਾ ਸੀਟ ਦੇ ਉੱਪਰ ਜਿਹੜੇ ਇੱਕ ਦੂਜੇ ਦੇ ਉੱਪਰ ਆਪਣੇ ਜਿਹੜੇ ਦੋਸ਼ ਨੇ ਮੜ੍ਹੇ ਜਾ ਰਹੇ ਨੇ, ਕੋਈ ਸਰਕਾਰ ਦੇ ਵਿਰੁੱਧ ਬੋਲ ਰਿਹਾ ਹੈ, ਕੋਈ ਕਾਂਗਰਸ ਦੇ ਵਿਰੁੱਧ ਬੋਲ ਰਿਹਾ, ਕਾਂਗਰਸ ਨੇ ਕੀ ਕੀਤਾ, ਤੇ ਇਧਰੋਂ ਹੀ ਅਕਾਲੀ ਦਲ ਵੱਲੋਂ ਵੀ ਜਿਹੜਾ ਹੈਗਾ ਆਪਣਾ ਪੂਰਾ ਪ੍ਰਚਾਰ ਕੀਤਾ ਜਾ ਰਿਹਾ ਵੀ ਜਿਹੜਾ ਮੋਤੀ ਮਹਿਲ ਪਰਿਵਾਰ ਹੈ ਉਹਨਾਂ ਨੇ ਕੁਛ ਨਹੀਂ ਕੀਤਾ ਲੋਕਾਂ ਦੇ ਲਈ। ਸੋ ਇਸ ਵਾਰੀ ਜਿਹੜੇ ਲੋਕ ਨੇ ਉਹਨਾਂ ਨੇ ਦਾਅਵਾ ਕੀਤਾ ਹੈ, ਐਨਕੇ ਸ਼ਰਮਾ ਨੇ, ਵੀ ਜਿਹੜੇ ਲੋਕ ਨੇ ਇਸ ਵਾਰੀ ਅਕਾਲੀ ਦਲ ਨੂੰ ਵੱਡੀ ਲੀਡ ਨਾਲ ਜਿਤਾ ਕੇ ਇੱਥੋਂ ਭੇਜਣਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।